ਜਦੋਂ ਵੀ ਮੰਗਲ ਉੱਚ ਦਾ ਹੁੰਦਾ ਹੈ ਤਾਂ ਇਦਾਂ ਦੇ ਲੋਕ ਬਹੁਤ ਜ਼ਿਆਦਾ ਡਿਸਪਲਿਨ 'ਚ ਰਹਿਣਾ ਪਸੰਦ ਕਰਦੇ ਨੇ। ਥੋੜਾ ਜਿਹਾ ਜਿਹੜਾ ਸੂਰਯ ਵਾਲਾ ਈਗੋ ਹੁੰਦੀ ਹੈ ਨਾ, ਉਹ ਮੰਗਲ ਵਾਲੀ ਈਗੋ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੂਰਯ ਵਾਲੀ ਈਗੋ ਆਪਣੇ ਆਪ ਨੂੰ ਸਮਝਦੀ ਹੈ, ਮੰਗਲ ਵਾਲੀ ਈਗੋ ਥੋੜੀ ਜਿਹੀ ਨਾ ਸਮਝੀ ਵਿੱਚ ਵੀ ਨਾਦਾਨੀਆਂ ਕਰ ਜਾਂਦੀ ਹੈ। ਮੰਗਲ ਵਾਲੀ ਈਗੋ ਐ ਵੀ ਹੋ ਜਾਂਦੀ ਹੈ ਵੀ ਮੈਨੂੰ ਸਭ ਪਤਾ ਹੈ। ਹਾਲਾਂਕਿ ਡਿਸਪਲਿਨ ਇਹਨਾਂ ਦਾ ਬਹੁਤ ਵਧੀਆ ਹੁੰਦਾ ਹੈ। ਜੇ ਇਹ ਲੋਕ ਜਿਮ ਦੇ ਨਾਲ, ਧਰਤੀ ਦੇ ਨਾਲ, ਕੰਮ ਦੇ ਨਾਲ, ਸਵੈਟਿੰਗ ਦੇ ਨਾਲ, ਮਿਹਨਤ ਦੇ ਨਾਲ ਕਨੈਕਸ਼ਨ 'ਚ ਰਹਿਣ ਤਾਂ ਇਹਨਾਂ ਦੀ ਲਾਈਫ ਜ਼ਿਆਦਾ ਵਧੀਆ ਚੱਲਦੀ ਹੈ। ਕੰਮ ਦੇ ਪ੍ਰਤੀ ਬੜੇ ਡੈਡੀਕੇਟ ਹੁੰਦੇ ਨੇ ਇਦਾਂ ਦੇ ਲੋਕ ਤੇ ਆਪਣੀ ਪ੍ਰੈਜ਼ੈਂਸ ਵੀ ਸ਼ੋਅ ਕਰਦੇ ਆ। ਥਰਡ ਹਾਊਸ ਹੁੰਦਾ ਤਾਂ ਐਂਡਲੈਸ ਮਿਹਨਤੀ ਹੁੰਦੇ ਨੇ। ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ। ਜੇ ਕੋਈ ਨੈਗੇਟਿਵ ਇਫੈਕਟ ਮੰਗਲ ਦੇ ਉੱਤੇ ਨਹੀਂ ਹੈ ਤਾਂ ਉਹ ਕੰਸਟਰਕਟਿਵ ਹੁੰਦਾ ਹੈ ਤੇ ਐਨਰਜੀ ਡਰਿਵਨ ਹੁੰਦਾ ਹੈ। ਜੇ ਉਹ ਕਿਤੇ ਕੋਈ ਤਰ੍ਹਾਂ ਕਿਤੇ ਕੋਈ ਰਾਹੂ ਦਾ ਇੰਪੈਕਟ ਹੈ ਜਾਂ ਕੋਈ ਮੈਲੇਫਿਕ ਇਫੈਕਟ ਪੈ ਰਿਹਾ ਹੈ ਤਾਂ ਉਹੀ ਗੁੱਸਾ ਡਿਸਟਰਕਟਿਵ ਵੀ ਹੋ ਜਾਂਦਾ ਹੈ। ਉਹ ਐਨਰਜੀ ਫਿਰ ਸਹੀ ਨਹੀਂ ਚੱਲਦੀ। ਕਰੇਜ ਬਹੁਤ ਜ਼ਿਆਦਾ ਹੁੰਦੀ ਹੈ, ਸਟ੍ਰੈਟਜੀ ਬਣਾਉਣੀ ਆਉਂਦੀ ਹੈ, ਲੰਬਾ ਚੱਲ ਸਕਦੇ ਨੇ। ਇਹਨਾਂ ਨੂੰ ਜਲਦੀ ਰਿਜ਼ਲਟ ਵੀ ਨਹੀਂ ਚਾਹੀਦੇ। ਇਹ ਕਹਿੰਦੇ ਨੇ ਮਿਹਨਤ ਕਰਾਂਗੇ ਤੇ ਪਾਰ ਜਾਵਾਂਗੇ। ਇਹੀ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ ਕਿ ਜਦੋਂ ਆਪਾਂ ਆਪਣੇ ਪਲੈਨਟਸ ਨੂੰ ਥੋੜਾ ਜਿਹਾ ਅੰਡਰਸਟੈਂਡ ਕਰਦੇ ਹਾਂ ਨਾ, ਫਿਰ ਸਾਨੂੰ ਇਹ ਪਤਾ ਲੱਗਦਾ ਹੈ ਕਿ ਅਸੀਂ ਗਲਤੀ ਕਿੱਥੇ ਕਰ ਰਹੇ ਹਾਂ, ਐਕਚੁਅਲੀ ਪਲੈਨਟ ਸਾਡੇ ਤੋਂ ਚਾਹੁੰਦਾ ਕੀ ਹੈ ਤੇ ਅਸੀਂ ਕਰ ਕੀ ਰਹੇ ਹਾਂ।